ਕੇ ਉਹਨਾਂ ਨੇ ਸਾਫ਼ ਤੌਰ ਤੇ ਕਹਿ ਦਿੱਤਾ ਵੀ ਅਗਲੀਆਂ SGPC ਦੀਆਂ ਚੋਣਾਂ ਵਿੱਚ ਸਾਡੀ ਜਿਹੜੀ ਵਾਰਿਸ ਸ਼ਾਹ ਜਥੇਬੰਦੀ ਹੈ ਉਹਦੇ ਨੁਮਾਇੰਦੇ ਵੀ ਹਿੱਸਾ ਲੈਣਗੇ, ਜਿੱਤੀਏ ਨਾ ਜਿੱਤੀਏ ਉਹ ਗੱਲ ਅਲੱਗ ਹੈ, ਪਰ ਕਹਿੰਦੇ ਸਾਡੀਆਂ ਜਿਹੜੀ ਹੱਕਾਂ ਹੱਕੀ ਮੰਗਾਂ ਨੇ ਉਹ ਨਹੀਂ ਮੰਨੀਆਂ ਜਾ ਰਹੀਆਂ, ਅਸੀਂ ਹੁਣ ਇਹ ਤਰੀਕਾ ਅਪਣਾਵਾਂਗੇ। ਇਸ ਪੂਰੇ ਵਿਸ਼ੇ ਤੇ ਗੱਲਬਾਤ ਕਰਨ ਲਈ ਚੱਲਦੇ ਸਿੱਧਾ ਰਜਿੰਦਰ ਸਿੰਘ ਜੀ ਕੋਲ ਵੀ SGPC ਚੋਣਾਂ ਹੋਣੀਆਂ ਚਾਹੀਦੀਆਂ ਨੇ, ਪਰ ਇਹ ਹੋ ਵੀ ਨਹੀਂ ਰਹੀਆਂ। ਦੇਖਦੇ ਹਾਂ ਹੁਣ ਇਹ ਕੀ ਨਵਾਂ ਮੋੜ ਲਿਆਂਦੇ ਨੇ ਤਰਸੇਮ ਸਿੰਘ ਜੀ, ਜਿਨ੍ਹਾਂ ਨੇ ਅੱਜ ਇੰਨਾ ਵੱਡਾ ਬਿਆਨ ਦੇ ਦਿੱਤਾ ਹੈ। ਰਜਿੰਦਰ ਸਿੰਘ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਰ।
ਧੰਨਵਾਦ ਜੀ, ਸ਼ੁਕਰੀਆ।
ਰਜਿੰਦਰ ਸਿੰਘ ਜੀ, ਐਮਪੀ ਸਾਂਸਦ ਅਮ੍ਰਿਤਪਾਲ ਸਿੰਘ ਬਹੁਤ ਭਾਰੀ ਮਾਤਰਾ ਨਾਲ ਯਾਨੀ ਬਹੁਮਤ ਜਿੱਤੇ, ਅਸੀਂ ਮੰਨਦੇ ਹਾਂ, ਉਹਨਾਂ ਦੀ ਪਾਰਟੀ ਵੀ ਬਣੀ, ਮੰਨ ਗਏ, ਉਹਨਾਂ ਦੀ ਪਾਰਟੀ ਨੂੰ ਉਹ ਹੰਗਾਰਾ ਨਹੀਂ ਮਿਲਿਆ ਜੋ ਮਿਲਣਾ ਚਾਹੀਦਾ ਸੀ। ਤੇ ਉਸ ਤੋਂ ਬਾਅਦ ਹੁਣ ਇਹਨਾਂ ਦੇ ਪਿਤਾ ਦਾ ਇੱਕ ਬਿਆਨ ਆ ਗਿਆ, ਕਹਿੰਦੇ ਵੀ ਅਸੀਂ SGPC ਚੋਣ ਲੜਾਂਗੇ, ਸਾਡੀ ਜਥੇਬੰਦੀ ਲੜੇਗੀ।
ਦੇਖੋ ਜੀ, ਬਿਆਨ ਤਾਂ ਕੋਈ ਵੀ ਦੇ ਸਕਦਾ, ਸਭ ਤੋਂ ਪਹਿਲਾਂ ਵੋਟਾਂ ਪੈਣ ਤਾਂ ਸਹੀ।
ਜੀ।
ਜਿੰਨਾ ਚਿਰ ਵੋਟਾਂ ਪੈਂਦੀਆਂ ਹੀ ਨਹੀਂ ਓਨਾ ਚਿਰ ਮਤਲਬ ਚੋਣਾਂ ਇਕੱਲੇ ਬਿਆਨ ਨਾਲ ਕੁਝ ਮਸਲਾ ਨਹੀਂ ਹੱਲ ਹੋਣਾ। ਜਥੇਬੰਦੀ ਨੂੰ ਸਟਰੋਂਗ ਕਰਨਾ ਚਾਹੀਦਾ ਪਹਿਲਾਂ ਆਪਦੀ ਨੂੰ। ਇਲੈਕਸ਼ਨਾਂ ਤਾਂ ਕਦੋਂ ਮਰਜ਼ੀ ਲੜ ਲਓ, ਆਈ ਵਾਰ ਥੋੜਾ ਜਿਹਾ ਇਸ ਲੋਟ ਮਾਹੌਲ ਠੀਕ ਹੈ ਵੀ ਅਮ੍ਰਿਤਪਾਲ ਸਿੰਘ ਸਭ ਤੋਂ ਵੱਧ ਵੋਟਾਂ ਦੇ ਨਾਲ ਫਰਕ ਨਾਲ ਉਹ ਜਿੱਤਿਆ ਸੀ। ਗੱਲ ਕਰ ਉਸ ਤੋਂ ਬਾਅਦ ਜਿਹੜੇ ਹਾਲਾਤ ਨੇ ਉਹ ਕਾਫੀ ਹੋਰ ਮੋੜ ਖਾ ਗਏ ਜੀ, ਵਿੱਚ ਜਥੇਬੰਦੀ ਨੂੰ ਸਟਰੋਂਗ ਕਰਨ ਦੀ ਲੋੜ ਹੈ। ਜਿੰਨਾ ਚਿਰ ਜਥੇਬੰਦੀ ਪੂਰੀ ਤਕੜੀ ਨਹੀਂ ਹੁੰਦੀ ਓਨਾ ਚਿਰ ਚੋਣ ਲੜਨ ਦਾ ਕੋਈ ਬਹੁਤਾ ਮਾਇਨਾ ਨਹੀਂ ਹੁੰਦਾ।
ਔਰ ਮੈਂ ਤੁਹਾਨੂੰ ਇੱਕ ਹੋਰ ਡਾਕਟਰ ਸਾਹਿਬ ਅਪਡੇਟ ਦੇ ਦਿੰਦਾ, ਭਾਈ ਅਮ੍ਰਿਤਪਾਲ ਸਿੰਘ ਤੇ ਰਣਨੀਤ ਬਿੱਟੂ ਦਾ ਇੱਕ ਬਿਆਨ ਤਾਜ਼ਾ ਸਾਹਮਣੇ ਆਇਆ ਹੈ। ਉਹ ਕਹਿੰਦੇ ਵੀ ਜਿਹੜੀ ਬੰਦੀ ਸਿੰਘਾਂ ਦੀ ਗੱਲ ਕਰਦੇ ਸਾਡੇ ਤੇ ਇਲਜ਼ਾਮ ਲਗਾਏ ਜਾਂਦੇ ਆ ਵੀ ਨਾ ਮੇਰਾ ਪਰਿਵਾਰ ਕੁਝ ਬੋਲੇਗਾ, ਚਾਹੇ ਅਮ੍ਰਿਤਪਾਲ ਸਿੰਘ ਜੀ ਹੋਣ, ਜਿਹੜਾ ਮਰਜ਼ੀ ਬੰਦੀ ਸਿੰਘ ਹੋਵੇ, ਅਸੀਂ ਉਹਨਾਂ ਦੀ ਗੱਲ ਪਹਿਲਾਂ ਵੀ ਕੀਤੀ ਹੈ, ਹੁਣ ਵੀ ਕਰਾਂਗੇ, ਅਸੀਂ ਬੰਦੀ ਸਿੰਘਾਂ ਦੇ ਨਾਲ ਖੜੇ ਹਾਂ। ਬੜਾ ਵੱਡੀ ਅੱਜ ਗੱਲ ਕਹਿ ਗਏ ਰਣਨੀਤ ਬਿੱਟੂ ਜੀ।
ਦੇਖੋ ਜੀ, ਇਹ ਕਈ ਵਾਰੀ ਸਿਆਸੀ ਬਿਆਨ ਹੁੰਦੇ ਨੇ ਜੇ ਇਹ ਤਾਂ ਦੇਖੋ ਜਿਹੜੇ ਬੰਦੀ ਸਿੰਘਾਂ ਦੇ ਨਿੱਜੀ ਫੈਮਿਲੀ ਨੇ ਉਹਨਾਂ ਦਾ ਗੱਲ ਹੋਵੇ ਤੇ ਜਿਹੜਾ ਮਤਲਬ ਬੇਅੰਤ ਸਿੰਘ ਫੈਮਿਲੀ ਹੈ ਉਹਨਾਂ ਨਾਲ ਗੱਲ ਹੋਵੇ, ਇਹ ਤਾਂ ਉਦੋਂ ਇੱਕ ਬੰਦ ਕਮਰੇ 'ਚ ਬੈਠ ਕੇ ਮੀਟਿੰਗ ਹੋਣੀ ਚਾਹੀਦੀ ਹੈ।
ਜੀ।
ਉਸ ਤੋਂ ਬਾਅਦ ਇਹ ਹੈ ਸਿਆਸੀ ਬਿਆਨਾਂ ਦਾ ਇਹਦੇ ਵਿੱਚ ਕੋਈ ਬਹੁਤਾ ਮਾਇਨਾ ਨਹੀਂ ਹੁੰਦਾ। ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਨਾ ਜੀ, ਇਹ ਉੱਨੀ ਸੌ ਵੀਹ 'ਚ ਬਣੀ ਹੋਈ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ।
ਜੀ ਜੀ, ਜੀ।
ਉਦੋਂ ਇਹਦੇ ਜਿਹੜੇ ਪਹਿਲੇ ਪ੍ਰਧਾਨ ਬਣੇ ਸੀ ਉਹ ਸਰਦਾਰ ਸੁੰਦਰ ਸਿੰਘ ਮਜੀਠੀਆ, ਆਪਣੇ ਮਜੀਠੀਆ ਸਾਹਿਬ ਨੇ ਜਿਹੜੇ ਹੁਣ ਅੱਜ ਕੱਲ੍ਹ ਅੰਦਰ ਨੇ, ਉਹਨਾਂ ਦੇ ਦਾਦਾ ਜੀ ਸੀਗੇ, ਉਹ ਪਹਿਲੇ ਪ੍ਰਧਾਨ ਬਣੇ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ।
ਜੀ।
ਉਸ ਤੋਂ ਬਾਅਦ ਫਿਰ ਉੱਨੀ ਸੌ ਪੱਚੀ ਦੇ ਵਿੱਚ ਇੱਕ ਆਇਆ ਸੀ ਗੁਰਦੁਆਰਾ ਐਕਟ।
ਜੀ ਜੀ।
ਗੁਰਦੁਆਰਾ ਐਕਟ ਜਦੋਂ ਬਣ ਗਿਆ ਉਸ ਤੋਂ ਬਾਅਦ ਫਿਰ ਇਹਦੇ ਪ੍ਰਧਾਨ ਬਣੇ ਸੀ ਬਾਬਾ ਖੜਕ ਸਿੰਘ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਗੁਰਦੁਆਰਿਆਂ ਦੀ ਸਾਂਭ ਸੰਭਾਲ ਤੇ ਗੁਰਦੁਆਰਿਆਂ ਦਾ ਰੱਖ ਰਖਾਵ ਗੁਰਦੁਆਰਿਆਂ ਤੋਂ ਮਤਲਬ ਸਿੱਖੀ ਦੇ ਪ੍ਰਚਾਰ ਵਾਸਤੇ ਇਹ ਬਣਾਈ ਸੀਗੀ, ਕਿਉਂਕਿ ਕਾਫੀ ਦੇਰ ਪਹਿਲਾਂ ਮਤਲਬ ਜਿਹੜੇ ਗੁਰਦੁਆਰਾ ਸਾਹਿਬ ਦੇ ਉੱਤੇ ਕਬਜ਼ੇ ਸੀਗੇ ਮਹੰਤਾਂ ਦੇ ਸੀ, ਉਹ ਮਹੰਤਾਂ ਤੋਂ ਛੁਡਾ ਕੇ ਉਸ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਜਿਹੜੀ ਵਜੂਦ ਦੇ ਵਿੱਚ ਆਈ ਸੀਗੀ।
ਜੀ,
ਇਹਦੇ ਲਗਭਗ ਇੱਕ ਸੌ ਪਚਾਸੀ ਮੈਂਬਰ ਨੇ। ਅੱਜ ਕੱਲ੍ਹ ਇਹਦੇ ਜਿਹੜੇ ਮੈਂਬਰ ਨੇ, ਪਿੱਛੇ ਵੋਟਾਂ ਪਈਆਂ ਸੀ ਉਦੋਂ ਇੱਕ ਸੌ ਚਾਲੀ ਦੇ ਲਗਭਗ ਵੋਟਾਂ ਪਈਆਂ ਨੇ। ਇਹਦਾ ਮਤਲਬ ਇਹ ਹੋ ਗਿਆ ਵੀ ਇੱਕ ਸੌ ਚਾਲੀ ਬਿਆਲੀ ਬੰਦੇ ਨੇ ਜਿਹੜੇ ਉਹ ਸਰਗਰਮ ਨੇ। ਬਾਕੀ ਕੁਛ ਬੰਦਿਆਂ ਦੀ, ਇਕੱਤੀ ਬੱਤੀ ਬੰਦਿਆਂ ਦੀ ਡੈਥ ਹੋ ਚੁੱਕੀ ਹੈ, ਕੁਛ ਬੰਦੇ ਬਜ਼ੁਰਗ ਹੋ ਗਏ, ਕੁਛ ਬੰਦੇ ਬਾਹਰ ਸੈੱਟ ਹੋ ਗਏ। ਮਤਲਬ ਇਸ ਤਰ੍ਹਾਂ ਜਿਹੜਾ ਕਾਫੀ ਖਲਾਅ ਪੈਦਾ ਹੋ ਗਿਆ, ਜਿਸ ਕਰਕੇ ਮਤਲਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਵੋਟਾਂ ਬਹੁਤ ਜ਼ਰੂਰੀ ਨੇ।
ਜੀ। ਤੁਹਾਨੂੰ ਲੱਗਦਾ ਨਹੀਂ ਵੀ ਜਿਹੜੀਆਂ ਐਸਜੀਪੀਸੀ ਚੋਣਾਂ ਅਸੀਂ ਮੰਨਦੇ ਆ ਬਹੁਤ ਜ਼ਰੂਰੀ ਨੇ? ਪਹਿਲਾਂ ਬੀਬੀ ਜਗੀਰ ਕੌਰ ਦੀ ਗੱਲਬਾਤ ਉੱਠੀ, ਉਸ ਤੋਂ ਬਾਅਦ ਕਿਰਪਾਲ ਸਿੰਘ ਬਡੂੰਗਰ ਵੀ ਪ੍ਰਧਾਨ ਰਹੇ ਕਾਫੀ ਸਮਾਂ, ਟੋੜਾ ਸਾਹਿਬ ਵੀ ਅੱਗੇ ਆਏ, ਪਰ ਜੋ ਪਹਿਲਾਂ ਬੁਨਿਆਦੀ ਢਾਂਚਾ ਮਜ਼ਬੂਤ ਸੀ ਐਸਜੀਪੀਸੀ ਦਾ ਡਾਕਟਰ ਸਾਹਿਬ, ਉਹ ਹੁਣ ਦਿਖਾਈ ਨਹੀਂ ਦਿੰਦਾ ਕਿੱਥੇ ਵੀ।
ਦੇਖੋ ਜੀ, ਸ਼੍ਰੋਮਣੀ ਕਮੇਟੀ ਉੱਨੀ ਸੌ ਛਿਆਨਵੇਂ ਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਵੀ ਇੱਕ ਵਾਰੀ ਪ੍ਰਧਾਨ ਬਣ ਗਏ ਸੀ।
ਜੀ ਜੀ।
ਉਸ ਤੋਂ ਬਾਅਦ ਜਿਹੜਾ ਸ਼੍ਰੋਮਣੀ ਕਮੇਟੀ ਦਾ ਰੰਗ ਰੂਪ ਸੀਗਾ ਉਹ ਬਦਲਣਾ ਸ਼ੁਰੂ ਹੋ ਗਿਆ, ਇਹਦੇ ਉੱਤੇ ਸਿਆਸਤ ਭਾਰੂ ਹੋਣ ਲੱਗ ਗਈ।
ਜੀ।
ਇਸ ਕਰਕੇ ਮਤਲਬ ਇਹ ਚੱਲ ਪਿਆ, ਕਿਉਂਕਿ ਹੁਣ ਵੋਟਾਂ ਦੀ ਆਸ ਸੀਗੀ। ਇਹਨਾਂ ਵਾਸਤੇ ਇੱਕ ਕਮਿਸ਼ਨ ਬਣਾਇਆ ਹੋਇਆ ਸੀਗਾ ਇਲੈਕਸ਼ਨਾਂ ਵਾਸਤੇ, ਉਹਦੇ ਚੇਅਰਮੈਨ ਸੀਗੇ ਸਰਦਾਰ ਐਸ ਐਸ ਸਾਰੋਂ ਜਸਟਿਸ, ਉਹ ਰਿਟਾਇਰ ਹੋ ਗਏ ਪੱਚੀ ਜੁਲਾਈ ਨੂੰ, ਜੂਨ ਜੁਲਾਈ ਦੇ ਵਿੱਚ ਉਹ ਰਿਟਾਇਰ ਹੋ ਗਏ।
ਜੀ ਜੀ ਜੀ
ਇਸ ਕਰਕੇ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਵੋਟਾਂ ਨੇ ਉਹ ਥੋੜੀਆਂ ਜਿਹੀਆਂ ਫੇਰ ਪਿੱਛੇ ਪੈ ਗਈਆਂ। ਇੱਕ ਬੰਦਾ ਹਰਿਆਣੇ ਦਾ ਹੈਗਾ ਬਲਦੇਵ ਸਿੰਘ, ਸ਼ਾਇਦ ਜੇ ਮੈਂ ਗਲਤੀ ਨਾ ਕਰਦਾ ਹੋਵਾਂ, ਉਹ ਬੰਦੇ ਨੇ ਸਟੇ ਲਈ ਹੋਈ ਹੈ, ਕਿਉਂਕਿ ਵੀ ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਪੈਣ ਦੇ ਉੱਤੇ ਇੱਕ ਵਾਰੀ ਉਹਨੇ ਸਟੇ ਲੈ ਕੇ ਕੰਮ ਨੂੰ ਰੋਕਤਾ, ਹੁਣ ਉਹ ਸਟੇ ਚੱਲੀ ਜਾਂਦੀ ਹੈ।
ਜੀ,
ਆਪ ਉਹ ਬੰਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਹਰਿਆਣੇ ਦੀ ਹੈ ਉਹਦਾ ਮੈਂਬਰ ਬਣ ਗਿਆ।
ਜੀ।
ਮਤਲਬ ਹੁਣ ਗੱਲ ਤਾਂ ਇਹ ਹੈ ਵੀ ਜਦੋਂ ਅਗਲਾ ਬੰਦਾ ਹਰਿਆਣੇ ਦਾ ਬੰਦਾ ਹੈ, ਹਰਿਆਣੇ 'ਚ ਉਹ ਆਪਦਾ ਐਕਟਿਵ ਹੋ ਗਿਆ ਤੇ ਇੱਥੇ ਉਹਦੀ ਸਟੇ ਵੈਸੀ ਆਟੋਮੈਟਿਕ ਮਤਲਬ ਖਤਮ ਹੋਣੀ ਚਾਹੀਦੀ ਹੈ।
ਹਾਂਜੀ ਹਾਂਜੀ
ਜਾਂ ਮਤਲਬ ਜੋ ਵੀ ਸਿੱਖ ਬੁੱਧੀਜੀਵੀ ਨੇ ਉਹਨਾਂ ਨੂੰ ਸਾਰਿਆਂ ਨੂੰ ਇਸ ਗੱਲ ਦੇ ਉੱਤੇ ਮਤਲਬ ਕਰਕੇ ਇਹ ਜਿਹੜੇ ਜਿੱਥੇ ਜਿਹੜੀ ਵੀ ਕੋਰਟ ਦੇ ਵਿੱਚ, ਮਾਨਯੋਗ ਹਾਈ ਕੋਰਟ ਹੈ ਜਾਂ ਸੁਪਰੀਮ ਕੋਰਟ ਹੈ, ਜਿਹੜੀ ਕੋਰਟ ਦੇ ਵਿੱਚ ਸਟੇ ਹੈ ਉਹਦੇ ਵਿੱਚ ਕੋਈ ਇਸ ਤਰ੍ਹਾਂ ਦਾ ਡਾਕੂਮੈਂਟ ਪੇਸ਼ ਕਰਨਾ ਚਾਹੀਦਾ ਵੀ ਸਾਡਾ ਕੰਮ ਰੁਕਿਆ ਪਿਆ। ਉਹ ਬੰਦਾ ਵਾਲਾ ਜਿੱਦਾਂ ਉਹਦਾ ਇਸ ਨਾਲ ਲਿੰਕ ਹੀ ਨਹੀਂ ਰਿਹਾ, ਹੋ ਸਕਦਾ ਨਾਲੇ ਉਹ ਇਸ ਸ਼੍ਰੋਮਣੀ ਕਮੇਟੀ ਦਾ ਮੈਂਬਰ ਬਣ ਰਿਹਾ, ਨਾਲੇ ਉਹ ਹਰਿਆਣੇ 'ਚ ਬਣ ਰਿਹਾ। ਮਤਲਬ ਇਸ ਤਰ੍ਹਾਂ ਦੇ ਜਿਹੜੇ ਇਹ ਘਪਲੇ ਜਿਹੇ ਹੋਏ ਪਏ ਨੇ, ਇਹਦੇ ਕਰਕੇ ਇਹ ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਨੇ ਜਿਹੜੀਆਂ ਲੇਟ ਹੋ ਰਹੀਆਂ ਨੇ। ਵੋਟਾਂ ਪਾਉਣ ਨੂੰ ਲੋਕ ਤਿਆਰ ਨੇ, ਸਰਕਾਰ ਮਤਲਬ ਵੋਟਾਂ ਪਵਾਉਣ ਨੂੰ ਤਿਆਰ ਨਹੀਂ ਹੈ।
ਜੀ,
ਥੋੜਾ ਜਿਹਾ ਜ਼ਰੂਰ ਹੈ ਵੀ ਹੁਣ ਸੈਂਟਰ ਸਰਕਾਰ ਨੇ ਕੰਨ ਜੇ ਚੱਕੇ ਨੇ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੋਟਾਂ ਪਵਾਈਆਂ। ਪਹਿਲਾਂ ਤਾਂ ਸੰਭਾਵਨਾ ਇਹ ਸੀਗੀ ਵੀ ਇੱਕੀ ਅਕਤੂਬਰ ਤੱਕ ਵੋਟਾਂ ਹੋ ਸਕਦਾ ਪੱਚੀ ਦੇ ਲਾਸਟ ਤੱਕ ਪੈ ਜਾਣ, ਪਰ ਹੁਣ ਵੋਟਾਂ ਇਹ ਛੱਬੀ ਚ ਜਾਂਦੀਆਂ ਦਿੰਦੀਆਂ ਨੇ।
ਡਾਕਟਰ ਸਾਹਿਬ, ਜਿਵੇਂ ਤੁਸੀਂ ਗੱਲ ਬੜੀ ਵਧੀਆ ਕੀਤੀ ਵੀ ਸਿੱਖ ਜਿਹੜੇ ਬੁੱਧੀਜੀਵੀ ਨੇ ਉਹਨੂੰ ਅੱਗੇ ਆਉਣ ਦਿੱਤਾ, ਤੁਹਾਨੂੰ ਮੈਂ ਦੱਸ ਦੇਣਾ ਕਿ ਗਿਆਨੀ ਹਰਪ੍ਰੀਤ ਸਿੰਘ ਦਾ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਬਣਨਾ ਸੁਖਬੀਰ ਬਾਦਲ ਤੋਂ ਬਾਅਦ, ਤਾਂ ਉੱਥੇ ਅੱਜ ਕੁਲਦੀਪ ਸਿੰਘ ਜੀ ਨੇ ਇੱਕ ਬੜਾ ਵੱਡਾ ਬਿਆਨ ਦੇ ਦਿੱਤਾ ਹੈ ਜਥੇਦਾਰ ਜੀ ਨੇ ਉਹਨਾਂ ਦੇ ਖਿਲਾਫ। ਕਹਿੰਦੇ ਵੀ ਜਿਹੜਾ ਬੰਦਾ ਦਰਬਾਰ ਸਾਹਿਬ ਦੀ ਮਰਿਆਦਾ ਨਹੀਂ ਮੰਨਦਾ ਤਾਂ ਕਹਿੰਦੇ ਉਹ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਕਿਵੇਂ ਬਣਦਾ? ਇਹ ਇੱਕ ਸਵਾਲ ਉਠਾਇਆ ਗਿਆ ਗਿਆਨੀ ਹਰਪ੍ਰੀਤ ਸਿੰਘ ਜੀ ਤੇ ਵੀ।
ਦੇਖੋ ਜੀ, ਇਹ ਸਿੱਖਾਂ ਇੱਕ ਜਿਹੜੀ ਸਿੱਖ ਜਮਾਤ ਹੈ, ਇਹਦਾ ਇਹ ਇੰਟਰਨਲ ਮਸਲਾ ਹੈ, ਮਤਲਬ ਬਹੁਤ ਸੋਚ ਸਮਝ ਕੇ ਇਹਦੇ ਉੱਤੇ ਬਿਆਨਬਾਜ਼ੀ ਕਰਨੀ ਚਾਹੀਦੀ ਹੈ। ਮਾਨਯੋਗ ਸਾਡੇ ਜਥੇਦਾਰ ਸਾਹਿਬ ਵੀ ਕਾਫੀ ਸਿਆਣੇ ਨੇ ਔਰ ਥੋੜਾ ਜਿਹਾ ਨਵੇਂ ਨੇ ਹਜੇ, ਮਤਲਬ ਇਸ ਤਰ੍ਹਾਂ ਦੇ ਬਿਆਨ ਨੇ ਜਿਹੜੇ ਇਸ ਤਰ੍ਹਾਂ ਦੇ ਫੁੱਟ ਪਾਉਣ ਨਾਲ ਇਹਦੇ ਨਾਲ ਸਿੱਖਾਂ ਦੇ, ਕਿਉਂਕਿ ਸਿੱਖਾਂ ਨੂੰ ਇੱਕ ਜਿਹੜੀ ਗੁਰੂ ਗ੍ਰੰਥ ਸਾਹਿਬ ਤੋਂ ਸਿੱਖਿਆ ਮਿਲਦੀ ਹੈ, ਉਹ ਸਿੱਖ ਦਾ ਮਨ ਨੀਵਾਂ ਮੱਤ ਉੱਚੀ ਵਾਲੀ ਗੱਲ ਹੁੰਦੀ ਹੈ। ਗੱਲ ਕਰ ਇੱਥੇ ਥੋੜਾ ਜਿਹਾ ਮਨ ਉੱਚੇ ਵਾਲੇ ਥੋੜੇ ਜ਼ਿਆਦਾ ਮਿਲ ਜਾਣਗੇ, ਮੱਤ ਨੀਵੀਂ ਵਾਲੇ ਬੰਦੇ ਬਹੁਤ ਘੱਟ ਮਿਲਣਗੇ। ਇਸੇ ਕਰਕੇ ਇਹ ਚੀਜ਼ਾਂ ਨੇ ਜਿਹੜੀਆਂ ਉਹ ਕਲੇਸ਼ ਖੜਾ ਕਰ ਰੱਖਿਆ ਇਹਨਾਂ ਨੇ। ਇਹਨਾਂ ਨੂੰ ਸਾਰਿਆਂ ਨੂੰ ਮਿਲ ਬੈਠ ਕੇ ਮਤਲਬ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਸਿੱਖੀ ਦੇ ਭਲਾਈ ਵਾਸਤੇ, ਗੁਰੂ ਸਾਹਿਬ ਦੇ ਸੰਦੇਸ਼ ਵਾਸਤੇ, ਗੁਰੂ ਸਾਹਿਬ ਦੇ ਜਿਹੜੇ ਇਹ ਮਤਲਬ ਗੁਰਦੁਆਰਾ ਸਾਹਿਬ ਨੇ, ਗੁਰੂ ਗ੍ਰੰਥ ਸਾਹਿਬ ਹੈ, ਇਹ ਇਹਨਾਂ ਦੀ ਸੁਰੱਖਿਆ ਸਿਹਤ ਸੰਭਾਲ ਵਾਸਤੇ ਮਤਲਬ ਸਾਰੇ ਸਿੱਖਾਂ ਨੂੰ ਜਥੇਬੰਦ ਹੋ ਕੇ ਇਹ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਹਿੱਸਾ ਲੈਣਾ ਚਾਹੀਦਾ ਤੇ ਚੋਣ ਕਰਨੀ ਚਾਹੀਦੀ ਹੈ। ਚੋਣ ਕਰਕੇ ਉਸ ਤੋਂ ਬਾਅਦ ਮਤਲਬ ਕੋਈ ਵੀ ਕੋਈ ਬੰਦਾ ਉਹ ਕਿਸੇ ਵੀ ਪਾਰਟੀ ਨਾਲ ਸੰਬੰਧ ਸਕਦਾ, ਹੋਰ ਹੋਊ ਤਾਂ ਉਹ ਗੁਰੂ ਦਾ ਸਿੱਖ, ਚਾਹੇ ਉਹ ਕਾਮਰੇਡ ਹੈ, ਚਾਹੇ ਕਾਂਗਰਸੀ ਹੈ, ਚਾਹੇ ਅਕਾਲੀ ਹੈ, ਚਾਹੇ ਕੋਈ ਵੀ ਹੈ, ਮਤਲਬ ਉਸ ਨੂੰ ਸਿੱਖ ਹੀ ਸਮਝਿਆ ਜਾਵੇ, ਨਾ ਕਿ ਕਿਸੇ ਪਾਰਟੀ ਦੇ ਵਿਸ਼ੇਸ਼ ਕਿਸੇ ਬੰਦੇ ਨੂੰ ਹੀ ਸਿੱਖ ਸਮਝਿਆ ਜਾਂਦਾ।
ਜੀ ਜੀ
ਇਸ ਕਰਕੇ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਥੋੜਾ ਜਿਹਾ ਨਿਘਾਰ ਆਇਆ, ਇਹ ਨਵੀਆਂ ਵੋਟਾਂ ਤੋਂ ਬਾਅਦ ਇਹ ਕਾਫੀ ਦੂਰ ਹੋ ਜਾਊਗਾ, ਕਿਉਂਕਿ ਪੜ੍ਹੇ ਲਿਖੇ ਲੋਕ ਇਹਦੇ ਵਿੱਚ ਆ ਜਾਣਗੇ। ਤੇ ਰਿਟਾਇਰ ਜੱਜ, ਰਿਟਾਇਰ ਅਫਸਰ, ਰਿਟਾਇਰ ਹੋਰ ਪੀਪੀਐਸ, ਆਈਪੀਐਸ, ਸਾਰੇ ਮਤਲਬ ਪੀਸੀਐਸ ਕਾਫੀ ਹੈ ਜਿਹੜੇ ਬਿਨਾਂ ਤਨਖਾਹ ਲਏ ਸੇਵਾ ਕਰਨੀ ਚਾਹੁੰਦੇ ਨੇ, ਉਹ ਉਹਨਾਂ ਨੂੰ ਪਲੇਟਫਾਰਮ ਤੇ ਵੀ ਮਿਲ ਗਿਆ।
ਤੁਸੀਂ ਤੁਸੀਂ ਸਮਝਦੇ ਹੋ ਡਾਕਟਰ ਸਾਹਿਬ, ਤੁਸੀਂ ਸਮਝਦੇ ਹੋ ਵੀ ਐਸਜੀਪੀਸੀ ਦੇ ਉੱਪਰ ਸਿਆਸਤ ਭਾਰੀ ਹੋ ਰਹੀ ਹੈ ਪੰਜਾਬ ਦੀ?
ਇਹ ਅੱਜ ਦੀ ਨਹੀਂ ਹੈਗੀ ਜੀ, ਇਹ ਤਾਂ ਕਾਫੀ ਦੇਰ ਤੋਂ ਹੈ, ਨੱਬੇ ਦੇ ਦਹਾਕੇ ਤੋਂ ਹੀ ਚੱਲਿਆ ਹੋਇਆ ਆਉਂਦਾ ਹੈਗਾ। ਕਿਉਂਕਿ ਮਤਲਬ ਜਦੋਂ ਸਿਆਸਤ ਭਾਰੂ ਹੋ ਗਈ ਤਾਂ ਜਿਹੜੇ ਇਹ ਧਾਰਮਿਕ ਸਥਾਨ ਨੇ ਇਹਨਾਂ ਦੀ ਮਹਾਨਤਾ ਦੇ ਉੱਤੇ ਵੀ ਥੋੜਾ ਜਿਹਾ ਨਾ ਮਤਲਬ ਆਪਾਂ ਕਹਿ ਦਈਏ ਵੀ ਕੱਦ ਨੀਵਾਂ, ਸਿਆਸਤ ਨੇ ਕੱਦ ਥੋੜਾ ਜਿਹਾ ਨੀਵਾਂ ਕਰਤਾ।
ਸਵਾਲੀਆ ਨਿਸ਼ਾਨ ਉੱਠਦੇ ਆ ਜੀ।
ਤੇ ਇਸ ਕਰਕੇ ਇਹਨੂੰ ਸਿਆਸਤ ਨੂੰ ਇੱਕ ਵੱਖਰਾ ਪਲੇਟਫਾਰਮ ਚਾਹੀਦਾ, ਜਿਹੜਾ ਧਰਮ ਦੇ ਨਾਂ ਤੇ ਕੰਮ ਕਰਨ ਵਾਲੇ ਨੇ ਉਹਦਾ ਪਲੇਟਫਾਰਮ ਉੱਚਾ ਤੇ ਸੁੱਚਾ ਤੇ ਵੱਡਾ ਹੋਣਾ ਚਾਹੀਦਾ, ਜਿਹੜਾ ਪਹਿਲਾਂ ਕੁਝ ਸਮਿਆਂ ਦੇ ਵਿੱਚ ਹੈਗਾ ਸੀ। ਬਦਕਿਸਮਤੀ ਪੰਜਾਬ ਦੀ ਇਹ ਹੈ ਵੀ ਪਿਛਲੇ ਤੀਹ ਕੁ ਸਾਲਾਂ ਦੇ ਵਿੱਚ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਕੱਦ ਹੈ ਉਹ ਕਾਫੀ ਛੋਟਾ ਹੋਇਆ, ਕਿਉਂਕਿ ਪਹਿਲਾਂ ਤੋਂ ਕੋਈ ਮਾਨਯੋਗ ਜਥੇਦਾਰ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਪ੍ਰਧਾਨ ਮੰਤਰੀ ਸਾਹਿਬ ਨੂੰ ਮਿਲਣ ਜਾਂਦਾ ਹੁੰਦਾ ਤਾਂ ਉਹਨਾਂ ਨੂੰ ਬਕਾਇਦਾ ਉਸੇ ਟਾਈਮ ਦੇ ਉੱਤੇ ਮਿਲਿਆ ਜਾਂਦਾ ਸੀ ਤੇ ਕੋਈ ਵੀ ਘਟਨਾਕ੍ਰਮ ਹੁੰਦਾ ਸੀ ਉਹਦੇ ਉੱਤੇ ਵਿਚਾਰ ਵਟਾਂਦਰਾ ਕੀਤਾ ਜਾਂਦਾ ਸੀ। ਇਹਨਾਂ ਨੇ ਥੋੜਾ ਜਿਹਾ ਹੁਣ ਜ਼ਿਆਦਾ ਮਤਲਬ ਇਸ ਤਰ੍ਹਾਂ ਸਿਆਸੀਕਰਨ ਕਰਕੇ ਉਹਦਾ ਕੱਦ ਘਟ ਗਿਆ, ਜਿਹਦੇ ਕਰਕੇ ਪ੍ਰਧਾਨ ਮੰਤਰੀ ਜਾਂ ਗ੍ਰਹਿ ਮੰਤਰੀ ਜਾਂ ਕੋਈ ਹੋਰ ਵੀ ਵੱਡਾ ਸਾਡਾ ਸੈਂਟਰ ਦਾ ਮਿਨਿਸਟਰ ਹੈ ਉਹ ਮਤਲਬ ਮਿਲਣ ਦੇ ਵਿੱਚ ਸਮਾਂ ਨਹੀਂ ਦੇ ਰਿਹਾ।
ਫਿਰ ਡਾਕਟਰ ਸਾਹਿਬ, ਸਾਫ਼ ਜੀ ਗੱਲ ਹੈ, ਜੋ ਅੱਜ ਇੱਕ ਬਿਆਨ ਆਇਆ ਸੰਸਦ ਭਾਈ ਅਮ੍ਰਿਤਪਾਲ ਸਿੰਘ ਦੇ ਪਿਤਾ ਦਾ, ਚਲੋ ਉਹਨਾਂ ਨਿੱਜੀ ਬਿਆਨ ਹੋ ਸਕਦਾ, ਅਸੀਂ ਇਹ ਨਹੀਂ ਕਹਿੰਦੇ, ਇੱਕ ਤਰ੍ਹਾਂ ਦੇਖਿਆ ਤਾਂ ਉਹ ਵੀ ਤਾਂ ਐਸਜੀਪੀਸੀ ਹੁਣ ਸਿਆਸਤ ਦਿਖਾ ਰਹੇ ਆ ਨਾ।
ਦੇਖੋ ਜੀ, ਸਿਆਸਤ ਨੇ ਤਾਂ ਮਤਲਬ SGPC ਦਾ ਕੱਦ ਹੈ ਜਿਹੜਾ ਉਹ ਥੋੜਾ ਜਿਹਾ ਛੋਟਾ ਕੀਤਾ ਹੋਇਆ। ਇਹਨੂੰ ਸਿਆਸਤ ਤੋਂ ਰਹਿਤ ਸਿੱਖ ਜਮਾਤ ਦਾ ਮਤਲਬ ਸਮਝਣਾ ਚਾਹੀਦਾ। ਸਿਆਸਤ ਦੀ ਤੂੰ ਮੈਂ ਇਸ ਤਰ੍ਹਾਂ ਵਾਲੇ ਚੱਕਰ 'ਚ ਨਹੀਂ ਪੈਣਾ ਚਾਹੀਦਾ ਵੀ ਮੇਰੇ ਬੰਦੇ ਇੰਨੇ, ਤੇਰੇ ਬੰਦੇ ਇੰਨੇ। ਪ੍ਰਧਾਨ ਜੋ ਬੰਦਾ ਯੋਗ ਹੈ, ਉਹ ਚਾਹੇ ਕਿਸੇ ਪਾਰਟੀ ਨਾਲ ਹੈ, ਉਹਨੂੰ ਉੱਥੇ ਅਹੁਦਾ ਮਿਲਣਾ ਚਾਹੀਦਾ, ਉਹਨੂੰ ਟਿਕਟ ਮਿਲਣੀ ਚਾਹੀਦੀ ਹੈ, ਤਾਂ ਕਿ ਸਿੱਖੀ ਦਾ ਪ੍ਰਚਾਰ ਹੈ ਜਿਹੜਾ ਉਹ ਦੁਨੀਆ ਦੇ ਕੋਨੇ-ਕੋਨੇ ਤੱਕ ਪ੍ਰਫੁੱਲਤ ਹੋਵੇ।
ਕਿਉਂਕਿ ਦੇਖੋ, ਜੇਕਰ ਇਹ ਬੰਦੇ ਵੀ, ਚਲੋ ਅਸੀਂ ਮੰਨਦੇ ਚੋਣ ਕੋਈ ਲੜ ਸਕਦਾ, ਪਰ ਜੇਕਰ ਸੁਖਬੀਰ ਧੜਾ ਵੀ ਮਜ਼ਬੂਤ ਹੋ ਸਕਦਾ ਦੁਬਾਰਾ, ਹੋਰ ਜਿਹੜੇ ਧੜੇ ਨੇ ਜਿਨ੍ਹਾਂ ਦੀ ਆਸ ਨਹੀਂ, ਉਹ ਵੀ ਉਹ ਨਜਾਇਜ਼ ਵੋਟਾਂ ਲੈ ਜਾਣਗੇ ਜੇਕਰ ਅਜਿਹੇ ਬੰਦੇ ਸਾਹਮਣੇ ਆਣਗੇ ਵੋਟਾਂ ਲਈ ਦੇ ਵਿੱਚ।
ਦੇਖੋ ਜੀ, ਆਪ ਜਦੋਂ ਵੀ ਦੋ ਗਰੁੱਪ ਬਣ ਜਾਂਦੇ ਹੁੰਦੇ ਨੇ, ਇੱਕ ਪਾਸੇ ਸਿਆਸੀ ਆ ਜਾਂਦੇ ਨੇ, ਇੱਕ ਪਾਸੇ ਜਿਹੜੇ ਧਰਮ ਦੀ ਰੱਖਿਆ ਵਾਲੇ ਆ ਜਾਂਦੇ ਨੇ।
ਜੀ
ਗੱਲ ਕਰ ਜਿਹੜੇ ਸਿਆਸੀ ਲੋਕ ਹੁੰਦੇ ਨੇ, ਇਹ ਸਿਆਸਤ ਖੇਡ ਕੇ ਜਿਹੜੇ ਮਤਲਬ ਨਿਰੋਲ ਧਰਮ ਦੀ ਸੇਵਾ ਕਰਨੀ ਚਾਹੁੰਦੇ ਨੇ, ਉਹਨਾਂ ਦੇ ਬੰਦੇ ਵੱਧ ਖੜੇ ਕਰਵਾ ਦਿੰਦੇ ਨੇ, ਆਪਦੇ ਕੋਲੋਂ ਖਰਚਾ ਵਰਚਾ ਕਰਕੇ ਜਾਂ ਕੋਈ ਦਬਾਅ ਪ੍ਰੈਸ਼ਰ ਪਾ ਕੇ ਖੜੇ ਕਰਨ ਨਾਲ ਉਹਨਾਂ ਦੀਆਂ ਵੋਟਾਂ ਮੰਨੀਆਂ ਜਾਂਦੀਆਂ ਨੇ। ਸਿਆਸੀ ਲੋਕਾਂ ਦੇ ਬੰਦੇ ਥੋੜੀਆਂ ਥੋੜੀਆਂ ਵੋਟਾਂ ਨਾਲ ਵੀ ਜਿੱਤ ਜਾਂਦੇ ਨੇ। ਜਿਵੇਂ ਦਿੱਲੀ ਦੇ ਵਿੱਚ ਪਿਛਲੇ ਵਾਰੀ ਕੀ ਹੋਇਆ, ਚਾਲੀ ਹਜ਼ਾਰ ਵੋਟਾਂ ਵਾਲੇ ਬੰਦੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਇਹ ਕਾਬਜ ਹੋ ਗਏ, ਜਦੋਂ ਕਿ ਉੱਥੇ ਵੋਟਾਂ ਪੰਜ ਲੱਖ ਨੇ। ਮਤਲਬ ਕਹਿਣ ਦਾ ਭਾਵ ਇਹ ਹੈ ਵੀ ਜਿਹੜੇ ਸਿਆਸੀ ਲੋਕ ਨੇ ਹਰ ਇੱਕ ਥਾਂ ਦੇ ਉੱਤੇ ਸਿਆਸਤ ਖੇਡ ਜਾਂਦੇ ਨੇ, ਤੇ ਜਿਹੜੇ ਦੂਸਰੇ ਲੋਕ ਨੇ ਉਹ ਫਿਰ ਹੱਥ ਮਲਦੇ ਰਹਿ ਜਾਂਦੇ ਨੇ, ਕਿਉਂਕਿ ਵੋਟ ਰਾਜ ਹੈ। ਵੋਟ ਰਾਜ ਦੇ ਵਿੱਚ ਸਿਆਸਤ ਹੈ ਜਿਹੜੀ ਉਹ ਖਾਸ ਕਰਕੇ ਇਹਨਾਂ ਧਾਰਮਿਕ ਸਥਾਨਾਂ ਦੇ ਉੱਤੇ ਭਾਰੂ ਨਹੀਂ ਹੋਣੀ ਚਾਹੀਦੀ।
ਜੀ
ਨਿਰੋਲਤਾ ਇਹਦੇ ਉੱਤੇ ਇੱਕ ਥੋੜਾ ਜਿਹਾ ਇਹ ਚਾਹੀਦਾ ਵੀ ਜਿਹੜਾ ਬੰਦਾ ਸਿਆਸਤ ਨਾਲ ਸੰਬੰਧਿਤ ਨਹੀਂ ਹੈ ਉਹਨੂੰ ਤਰਜੀਹ ਦੇਣੀ ਚਾਹੀਦੀ ਹੈ, ਚਾਹੇ ਤਾਂ ਇਹ ਮਿਲ ਬੈਠ ਕੇ ਕੋਈ ਗੁਰਮਤਾ ਪਾਸ ਕਰਨ ਚ ਅਕਾਲ ਤਖਤ ਸਾਹਿਬ ਤੋਂ ਹੁਕਮ ਹੋਵੇ, ਮਤਲਬ ਕਿਸੇ ਵੀ ਤਰ੍ਹਾਂ ਜਿਹੜਾ ਵੀ ਬੰਦਾ ਸਿਆਸਤ ਨਾਲ ਸੰਬੰਧ ਨਹੀਂ ਰੱਖਦਾ ਤਾਂ ਸਿਰਫ ਧਰਮ ਦੀ ਸੇਵਾ ਕਰਨੀ ਚਾਹੁੰਦਾ, ਉਹਨਾਂ ਬੰਦਿਆਂ ਨੂੰ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਐਂਟਰੀ ਹੋਣੀ ਚਾਹੀਦੀ ਹੈ।
ਚਲੋ ਚਲੋ ਰਜਿੰਦਰ ਸਿੰਘ, ਤੁਸੀਂ ਸਾਡੇ ਨਾਲ ਜੁੜੇ, ਆਪਣਾ ਕੀਮਤੀ ਸਮਾਂ ਦਿੱਤਾ ਲਾਈਵ ਪ੍ਰੋਗਰਾਮ 'ਚ, ਮੈਂ ਤੁਹਾਡਾ ਬਹੁਤ ਧੰਨਵਾਦ ਕਰਦਾ ਸਰ।
ਧੰਨਵਾਦ।
ਸੋ ਦੋਸਤੋ, ਸਾਡੇ ਨਾਲ ਜੁੜੇ ਸੀ ਰਜਿੰਦਰ ਸਿੰਘ ਜੀ ਮਾਨਸਾ ਤੋਂ, ਜੇ ਸਾਡੇ ਨਾਲ ਅਕਸਰ ਜੁੜਦੇ ਵੀ ਹੈ। ਜਿਹੜਾ ਸਾਡਾ ਅੱਜ ਦਾ ਮੁੱਦਾ ਸੀ ਕਿ ਸੰਸਦ ਅਮ੍ਰਿਤਪਾਲ ਸਿੰਘ ਜੀ ਦੇ ਪਿਤਾ ਤਰਸੇਮ ਸਿੰਘ ਜੀ ਨੇ ਅੱਜ ਬਹੁਤ ਵੱਡਾ ਇੱਕ ਬਿਆਨ ਦਿੱਤਾ ਹੈ SGPC ਦੇ ਬਾਰੇ। ਉਹਨਾਂ ਨੇ ਕਿਹਾ ਕਿ ਜਿਹੜੀ ਵਾਰਿਸ ਪੰਜਾਬ ਦੀ ਜਥੇਬੰਦੀ ਹੈ ਜੋ ਅਮ੍ਰਿਤਪਾਲ ਸਿੰਘ ਨੇ ਸ਼ੁਰੂ ਕੀਤੀ ਹੈ ਡਿਬਰੂਗੜ੍ਹ ਜੇਲ੍ਹ ਤੋਂ, ਉਹ ਹੁਣ ਆਉਣ ਵਾਲੀਆਂ SGPC ਚੋਣਾਂ ਦੇ ਵਿੱਚ ਆਪਣੇ ਉਮੀਦਵਾਰ ਵੀ ਉਤਾਰੇਗੀ। ਪਰ ਦੋਸਤੋ, ਦੇਖਣਾ ਇਹ ਹੈ ਕਿ SGPC ਚੋਣਾਂ ਕਦੋਂ ਹੋਣਗੀਆਂ। ਜੇਕਰ ਗੱਲ ਕੀਤੀ ਜਾਏ ਤਾਂ SGPC ਇੱਕ ਧਾਰਮਿਕ ਸੰਸਥਾ ਹੈ, ਉਹਦੇ ਵਿੱਚ ਵੀ ਹੁਣ ਸਿਆਸਤ ਭਾਰੀ ਪੈਂਦੀ ਦਿਖ ਰਹੀ ਹੈ, ਚਾਹੇ ਉਹ ਭਾਈ ਅਮ੍ਰਿਤਪਾਲ ਸਿੰਘ ਦੇ ਪਿਤਾ ਦੀ ਗੱਲ ਕਰੀਏ, ਚਾਹੇ ਉਹ ਭਾਜਪਾ ਦੀ ਗੱਲ ਕਰੀਏ, ਚਾਹੇ ਉਹ ਸੁਖਬੀਰ ਸਿੰਘ ਬਾਦਲ ਦੀ ਗੱਲ ਕਰੀਏ, ਕਿਉਂਕਿ ਪ੍ਰਕਾਸ਼ ਸਿੰਘ ਬਾਦਲ ਪਹਿਲੇ ਉਹਦੇ ਮੋਢੀ ਰਹੇ ਨੇ, ਸੁਖਬੀਰ ਸਿੰਘ ਬਾਦਲ ਵੀ ਕਾਫੀ ਸਮੇਂ ਪ੍ਰਧਾਨ ਰਹੇ ਨੇ, ਤੇ ਜੇ ਹੁਣ ਵੀ ਉਹ ਸਮੇਂ ਬਦਲਿਆ ਨਹੀਂ ਹੈ। SGPC ਦੀਆਂ ਚੋਣਾਂ ਨੂੰ ਹੋਏ ਘੱਟੋ ਘੱਟ ਪੱਚੀ ਸਾਲ ਤੋਂ ਉੱਪਰ ਹੋ ਚੁੱਕਿਆ ਹੈ ਔਰ ਲੋਕਾਂ ਦੀ ਮੰਗ ਹੈ ਕਿ ਕੋਈ ਨਵੇਂ ਚਿਹਰੇ ਆਉਣੇ ਚਾਹੀਦੇ ਸਾਹਮਣੇ, ਚਾਹੇ ਉਹ ਕੋਈ ਗਜ਼ਟਿਡ ਅਫਸਰ ਹੋਵੇ, ਰਿਟਾਇਰਡ ਅਫਸਰ ਹੋਵੇ, ਤਾਂ ਕਿ ਲੋਕਾਂ ਦਾ ਭਲਾ ਹੋ ਸਕੇ। ਸੋ ਦੋਸਤੋ, ਤੁਹਾਨੂੰ ਕੀ ਲੱਗਦਾ ਹੈ ਵੀ SGPC ਦੀਆਂ ਚੋਣਾਂ ਹੋਣਗੀਆਂ ਜਾਂ ਨਹੀਂ, ਹੋਣੀਆਂ ਚਾਹੀਦੀਆਂ ਜਾਂ ਨਹੀਂ?
ਕੀ ਸਿੱਖ ਪੰਥ ਨੂੰ ਏਦਾਂ ਹੀ ਘਾਟਾ ਪੈਂਦਾ ਰਹੇਗਾ? ਕਿਵੇਂ ਘਾਟਾ ਦੂਰ ਹੋਏਗਾ? SGPC ਦੀਆਂ ਚੋਣਾਂ ਕੌਣ ਕਰਵਾਏਗਾ, ਕੌਣ ਵਿਚੋਲਾ ਬਣੇਗਾ, ਇਹ ਆਉਣ ਵਾਲਾ ਸਮਾਂ ਦੱਸੇਗਾ। ਜਦੋਂ ਵੀ ਚੋਣਾਂ ਹੋਣਗੀਆਂ ਤਾਂ ਉਸ ਦੇ ਵਿੱਚ ਕੋਈ ਨਾ ਕੋਈ ਵੱਡਾ ਬਹੁਮਤ ਲੈ ਕੇ ਆਏਗਾ। ਸੋ ਦੋਸਤੋ, ਇਹ ਸਾਡਾ ਸ਼ਾਮ ਦਾ ਲਾਈਵ ਦਾ ਪ੍ਰੋਗਰਾਮ ਸੀ। ਮੈਂ ਤੁਹਾਡੇ ਨਾਲ ਦੁਬਾਰਾ ਜੁੜਾਂਗਾ ਕੋਈ ਹੋਰ ਲਾਈਵ ਦਾ ਵੱਡਾ ਮੁੱਦਾ ਲੈ ਕੇ। ਤੁਸੀਂ ਉੱਤੇ ਦੇਖੋ aone punjabi tv ਤੇ ਬਾਕੀ ਦੀਆਂ ਚਲਦੀਆਂ ਖਬਰਾਂ ਤੇ ਮੈਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।